ਕੁਦਰਤ ਦੀ ਜਿਹੜੀ ਹੈ ਮਾਰ ਪੰਜਾਬ ਦੇ ਉੱਪਰ ਪਈ ਹੈ, ਇਹ ਜਿਹੜੇ ਹੜ੍ਹ ਦੇ ਕਾਰਨ ਸਾਰਾ ਪੰਜਾਬ ਪਾਣੀ ਪਾਣੀ ਹੋ ਗਿਆ ਆ, ਔਰ ਇਹਦੇ ਬਚਾਅ ਵਾਸਤੇ ਜਿੱਥੇ ਆਮ ਨਾਗਰਿਕ ਜ਼ੋਰ ਲਗਾ ਰਿਹਾ ਆ, ਜਦੋਜਹਿਦ ਕਰ ਰਿਹਾ ਆ, ਉੱਥੇ ਸਾਡੀ ਪੰਜਾਬੀ ਫਿਲਮ ਇੰਡਸਟਰੀ ਵੀ ਮੋਢੇ ਨਾਲ ਮੋਢਾ ਜੋੜ ਕੇ ਖੜ ਗਈ ਹੈ। ਔਰ ਅਜਿਹੇ ਮੌਕੇ ਦੇ ਉੱਪਰ ਮੈਂ ਪੰਜਾਬੀ ਸਿੰਗਰ ਜਸਬੀਰ ਜੱਸੀ ਦਾ ਫੈਨ ਹੋ ਗਿਆ ਆ, ਕਿਉਂਕਿ ਜਸਬੀਰ ਜੱਸੀ ਇੱਕ ਅਜਿਹਾ ਕਲਾਕਾਰ ਹੈ, ਇੱਕ ਇਹੋ ਜਿਹਾ ਗਾਇਕ ਹੈ ਜਿਹੜਾ ਪੰਜਾਬ ਦੇ ਦਰਦ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਗਿਆ ਆ। ਔਰ ਉਹ ਕਹਿੰਦਾ ਆ ਕਿ ਮੈਂ ਪੰਜਾਬ ਨੂੰ ਬਚਾਉਣ ਵਾਸਤੇ ਇੱਕ ਮੜਿਓਕਰ ਦਾ ਕੰਮ ਕਰ ਰਿਹਾ ਆ, ਮੈਂ ਆਪਣੀ ਇੱਕ ਐਕਸਚੇਂਜ ਖੋਲ ਲਈ ਹੈ, ਮੈਂ ਸਵੇਰ ਸ਼ਾਮ ਸਾਰਿਆਂ ਨੂੰ ਫੋਨ ਕਰਦਾ ਰਹਿੰਦਾ ਆ। ਉਹਨੇ ਇਹ ਵੀ ਕਿਹਾ ਵਾ ਕਿ ਮੈਂ ਸਲਮਾਨ ਖਾਨ ਦੀਆਂ ਵੀ ਮਿੰਨਤਾਂ ਕੀਤੀਆਂ ਕਿ ਸਾਨੂੰ ਬੋਟ ਲੈ ਕੇ ਦਿਓ, ਪਰ ਉਹਨੇ ਮੇਰੀ ਇੱਕ ਨਾ ਸੁਣੀ। ਪਰ ਉਹਨੇ ਨਾਲ ਨਾਲ ਇਹ ਵੀ ਕਿਹਾ ਆ ਕਿ ਮੈਨੂੰ ਪੂਰੀ ਉਮੀਦ ਹੈ ਕਿ ਸਲਮਾਨ ਖਾਨ ਸਾਡੀ ਮਦਦ ਜ਼ਰੂਰ ਕਰੇਗਾ। ਔਰ ਦੂਜੇ ਪਾਸੇ ਉਹਨੇ ਇਹ ਕਿਹਾ ਵਾ ਕਿ ਪੰਜਾਬ ਦੇ ਮਸ਼ਹੂਰ ਕਮੇਡੀਅਨ ਕਪਿਲ ਸ਼ਰਮਾ ਮੈਨੂੰ ਬਾਰ-ਬਾਰ ਫੋਨ ਕਰਕੇ ਪੁੱਛ ਰਹੇ ਨੇ ਕਿ ਜੱਸੀ ਭਰਾ, ਕੋਈ ਚੀਜ਼ ਦੀ ਲੋੜ ਹੈ ਤਾਂ ਮੈਨੂੰ ਦੱਸ, ਮੈਂ ਆਪਣੀ ਟੀਮ ਨੂੰ ਕਵਾਂ। ਫਿਲਹਾਲ ਅਸੀਂ ਅਰਦਾਸ ਕਰਦੇ ਹਾਂ ਕਿ ਜਸਬੀਰ ਜੱਸੀ ਜਿਹੜਾ ਵਾ ਐਦਾਂ ਹੀ ਪੰਜਾਬ ਦਾ ਸਾਥ ਦਿੰਦਾ ਰਹੇ ਤੇ ਗੁਰੂ ਨਾਨਕ ਪਾਤਸ਼ਾਹ ਉਹਨੂੰ ਚੜ੍ਹਦੀ ਕਲਾ ਵਿੱਚ ਰੱਖੇ।